ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ ਤੇ ਹੱਸਦੇ ਵਸਦੇ ਰੱਖਣ ਜੀ। ਇੱਥੇ ਮੈਂ ਬਣਾ ਰਹੀ ਸੀ ਜੀ ਆਲੂ ਬੜੀਆਂ ਦੀ ਦਾਲ। ਇਹ ਸਾਰੇ ਸਮਾਨ ਇਕੱਠਾ ਹੀ ਮਿਕਸ ਕਰ ਲਿਆ, ਪਿਆਜ਼, ਹਰੀ ਮਿਰਚ, ਟਮਾਟਰ, ਲਸਣ ਨਹੀਂ ਛਿੱਲਿਆ ਜੀ। ਸਵੇਰੇ ਸਵੇਰੇ ਜਲਦੀ ਹੁੰਦੀ ਹੈ, ਬਸ ਇਹੀ ਤਿੰਨੇ ਚੀਜ਼ਾਂ ਦਾ ਆਪਾਂ ਤੜਕਾ ਲਾ ਦਾਂਗੇ। ਇਕੱਠਾ ਹੀ ਪੇਸਟ ਬਣਾ ਲਿਆ ਸੀ। ਸਰ੍ਹੋਂ ਦੇ ਤੇਲ ਦੇ ਵਿੱਚ ਤੜਕਾ ਲਾਇਆ ਅੱਜ ਤੇ ਤੜਕਾ ਭੁੰਨ ਲਾਂਗੇ ਜੀ। ਤੇ ਉਧਰ ਬੜੀਆਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖੀਆਂ ਹੋਈਆਂ ਨੇ, ਉਹਨਾਂ ਦਾ ਪਾਣੀ ਕੱਢ ਕੇ ਨਿਚੋੜ ਦਾਂਗੇ। ਇਹ ਆਲੂ ਕੱਟ ਲੈਂਦੇ ਆ ਜੀ, ਪਹਿਲਾਂ ਦੋ ਆਲੂ ਪਾਉਂਗੀ। ਆਲੂ ਤੇ ਬੜੀਆਂ, ਪਕੌੜੇ ਨਹੀਂ ਲਿਆਂਦੇ ਜੀ, ਬੜੀਆਂ ਹੀ ਨੇ, ਪਰ ਬੱਚਿਆਂ ਨੇ ਨਹੀਂ ਖਾਣੀਆਂ ਜੀ, ਬਣਾਉਣੀਆਂ ਪੈ ਜਾਂਦੀਆਂ ਨੇ ਜੀ ਫਿਰ ਵੀ ਸਵੇਰੇ ਸਵੇਰੇ ਦਾਲ ਸਬਜ਼ੀ। ਦੋ ਆਪਣੇ ਪ੍ਰਵਾਸੀ ਨੇ ਜੀ, ਉਹਨਾਂ ਨੂੰ ਰੋਟੀ ਦੇਣੀ ਹੁੰਦੀ ਹੈ ਸਵੇਰੇ, ਤਾਂ ਕਰਕੇ ਫਿਰ ਦਾਲ ਸਬਜ਼ੀ ਬਣਾਉਣੀ ਪੈਂਦੀ ਹੈ। ਨਹੀਂ ਬੱਚਿਆਂ ਨੂੰ ਤਾਂ ਜੇ ਦਾਲ ਸਬਜ਼ੀ ਨਹੀਂ ਵੀ ਹੁੰਦੀ, ਆਪਾਂ ਪਰੌਂਠੇ ਬਣਾ ਲੈਂਦੇ ਹਾਂ ਜੀ ਕਾਸੇ ਨਾ ਕਾਸੇ ਵਾਲੇ, ਫਿਰ ਖਾ ਲੈਂਦੇ ਨੇ। ਇਹ ਦਾਲਾਂ ਸਬਜ਼ੀਆਂ ਤਾਂ ਬੱਚੇ ਘੱਟ ਹੀ ਖਾ ਕੇ ਖੁਸ਼ ਹੁੰਦੇ ਨੇ। ਇਹ ਦੋ ਆਲੂ ਛਿੱਲ ਕੇ ਧੋ ਲਏ ਸੀ, ਕੱਟ ਕੇ ਫਿਰ ਧੋ ਲਾਂਗੇ ਇੱਕ ਵਾਰੀ। ਇੱਥੇ ਆਪਣੇ ਆਉਂਦੀ ਹੈ ਜੀ ਧੁੱਪ ਸਵੇਰੇ ਸਵੇਰੇ। ਇਹ ਬੜੀਆਂ ਨੇ ਜੀ ਗਰਮ ਪਾਣੀ 'ਚ ਭਿਉਂ ਕੇ ਰੱਖੀਆਂ ਹੋਈਆਂ ਸੀ, ਇਹਨਾਂ ਦਾ ਪਾਣੀ ਨਿਚੋੜ ਦਾਂਗੇ ਆਪਾਂ। ਤੇ ਜਿਹੜੀਆਂ ਜ਼ਿਆਦਾ ਵੱਡੇ ਸਾਈਜ਼ ਦੀਆਂ ਹੁੰਦੀਆਂ ਨੇ, ਉਹਨਾਂ ਨੂੰ ਕੱਟ ਦਿੰਦੀ ਹੁੰਦੀ ਹਾਂ ਜੀ ਵਿਚਾਲੋਂ ਮੈਂ, ਫਿਰ ਫੁੱਲ ਕੇ ਹੋਰ ਵੱਡੀਆਂ ਹੋ ਜਾਂਦੀਆਂ ਨੇ। ਇੱਧਰ ਆਪਣਾ ਤੜਕਾ ਭੁੱਜ ਗਿਆ ਸੀ, ਲੂਣ ਮਿਰਚ ਪਾ ਦਾਂਗੇ ਇਹਦੇ ਵਿੱਚ ਟੇਸਟ ਅਨੁਸਾਰ, ਲੂਣ ਮਿਰਚ, ਹਲਦੀ ਤੇ ਮੇਥੀ ਬਾਅਦ ਚ ਪਾਉਣੀ ਹੁੰਦੀ ਹੈ ਜੀ। ਪਹਿਲਾਂ ਆਪਾਂ ਇਹ ਤਿੰਨੇ ਚੀਜ਼ਾਂ ਪਾਉਣੀ ਹੁੰਦੀਆਂ। ਥੋੜ੍ਹਾ ਜਿਹਾ ਪਾਣੀ ਪਾ ਕੇ ਫਿਰ ਮਸਾਲੇ ਨੂੰ ਪਕਾ ਲਾਂਗੇ ਚੰਗੀ ਤਰ੍ਹਾਂ, ਤੇਲ ਛੱਡ ਦੂ ਮਸਾਲਾ, ਫਿਰ ਆਪਾਂ ਆਲੂ ਬੜੀਆਂ ਪਾਵਾਂਗੇ ਵਿੱਚ। ਲਓ ਜੀ, ਢੱਕ ਦਿੱਤਾ ਸੀ ਮਸਾਲਾ ਥੋੜ੍ਹਾ ਜਿਹਾ ਟਾਈਮ। ਹੁਣ ਆਪਾਂ ਇਹ ਬੜੀਆਂ ਤੇ ਆਲੂ ਦੋਨੇ ਚੀਜ਼ਾਂ ਪਾ ਦਾਂਗੇ ਵਿੱਚ, ਧੋ ਕੇ ਰੱਖੀਆਂ ਹੋਈਆਂ ਨੇ। ਤੇ ਬੜੀਆਂ ਮੈਂ ਕੱਟ ਦਿੱਤੀਆਂ ਸੀ ਜਿਹੜੀਆਂ ਵੱਡੇ ਸਾਈਜ਼ ਦੀਆਂ ਸੀਗੀਆਂ, ਦੋ ਦੋ ਪੀਸ ਕਰਤੇ ਸੀ ਉਹਨਾਂ ਦੇ। ਹੁਣ ਇੱਕ ਮਿੰਟ ਫੇਰ ਸੇਕ ਲਵਾ ਲਾਂਗੇ ਜੀ ਇਹਨਾਂ ਨੂੰ ਮਸਾਲੇ ਦੇ ਵਿੱਚ ਮਿਕਸ ਕਰਕੇ, ਫੇਰ ਪਾਣੀ ਪਾਉਂਗੇ। ਜਿੰਨਾ ਕੁ ਆਪਾਂ ਨੂੰ ਜ਼ਰੂਰਤ ਆ ਉਨਾ ਕੁ ਪਾਣੀ ਪਾ ਦਾਂਗੇ, ਜ਼ਿਆਦਾ ਪਤਲੀ ਨਹੀਂ ਕਰਦੇ ਇਹਨੂੰ। ਇਹ ਪਾ ਦਾਂਗੇ ਜੀ ਪਾਣੀ ਆਪਾਂ, ਵੱਡਾ ਗਲਾਸ ਭਰ ਕੇ ਪਾਤਾ ਸੀ ਤੇ ਥੋੜ੍ਹਾ ਜਿਹਾ ਬਾਅਦ ਦੇ ਵਿੱਚ ਹੋਰ ਪਾਤਾ ਸੀਗਾ ਜੀ ਪਾਣੀ, ਲੀਟਰ ਕੁ ਪਾਣੀ ਪਾ ਲਿਆ ਸੀ ਆਪਾਂ।
ਬਹੁਤ ਟੇਸਟੀ ਲੱਗਦੀ ਹੈ ਜੀ ਇਹ ਵੀ ਦਾਲ, ਕਦੇ ਕਦੇ ਬਣਾਉਂਦੇ ਹਾਂ ਪਰ ਆਪਾਂ। ਤੇ ਸੋਇਆਬੀਨ ਮੈਂ ਮੈਡੀਸਿਨ ਖਾ ਰਹੀ ਸੀ ਨਾ, ਸੋਇਆਬੀਨ ਡਾਕਟਰ ਨੇ ਕਿਹਾ ਵੀ ਸੀਗਾ ਖਾਣ ਲਈ। ਤੇ ਇੱਥੇ ਭਾਂਡੇ ਧੋਂਦੀ ਸੀ ਜੀ ਬਾਹਰ, ਬਾਹਰਲੀ ਰਸੋਈ ਦੇ ਵਿੱਚ ਜਿੱਥੇ ਆਪਾਂ ਕੱਪੜੇ ਧੋਣੇ ਹੁੰਦੇ ਆ। ਅੰਦਰਲੀ ਟੂਟੀ ਆਪਣੀ ਖਰਾਬ ਆ ਜੀ, ਬਹੁਤ ਔਖਾ ਕਰਿਆ ਪਿਆ ਉਹਨੇ। ਟੂਟੀ ਕਰਕੇ ਤਾਂ ਰਸੋਈ ਦੀ ਵੀ ਸਫਾਈ ਨਹੀਂ ਹੁੰਦੀ ਹੈਗੀ, ਥੋੜ੍ਹਾ ਜਿਹਾ ਵੀ ਪਾਣੀ ਨਹੀਂ ਨਿਕਲਦਾ ਜੀ ਉੱਥੇ, ਆਪਾਂ ਇੱਕ ਅੱਧਾ ਭਾਂਡਾ ਵੀ ਨਹੀਂ ਧੋਤਾ ਜਾਂਦਾ, ਨਾਲ ਦੀ ਨਾਲ ਪਾਣੀ ਥੱਲੇ ਆ ਜਾਂਦਾ ਹੈ। ਫਿਲਟਰ ਦਾ ਪਾਣੀ ਵੀ ਆਈ ਜਾਂਦਾ ਜੀ ਬਾਹਰ ਰਸੋਈ 'ਚ, ਫਿਰ ਉਹੀ ਗਿੱਲੇ ਪੈਰ ਹੋਈ ਜਾਂਦੇ ਨੇ ਸਾਰਾ ਦਿਨ। ਸਾਫ਼ ਵੀ ਕਰਦੇ ਹਾਂ ਤਾਂ ਵੀ ਫਿਰ ਪੈੜਾਂ ਹੋਈ ਜਾਂਦੀਆਂ ਨੇ ਜੀ। ਵੀਪਰ ਵੀ ਰੱਖਿਆ ਹੋਇਆ ਉੱਥੇ, ਫਿਰ ਵੀ ਨਹੀਂ ਸੁੱਕਦਾ ਜੀ ਜਦ ਤੱਕ ਫਿਲਟਰ ਫਿਰ ਚੱਲ ਪੈਂਦਾ, ਫਿਰ ਪਾਣੀ ਬਾਹਰ ਆ ਜਾਂਦਾ। ਕੋਈ ਨਾ ਕੋਈ ਪਾਣੀ ਕੱਢ ਲੈਂਦੇ ਆਪਾਂ ਫਿਲਟਰ 'ਚੋਂ। ਤੇ ਭਾਂਡੇ ਬਾਹਰ ਧੋਣੇ ਥੋੜ੍ਹੇ ਜਿਹੇ ਔਖੇ ਲੱਗਦੇ ਨੇ, ਅੰਦਰ ਸਿੰਕ 'ਤੇ ਧੋਣ ਦੀ ਆਦਤ ਬਣੀ ਹੋਈ ਹੈ ਜੀ ਹੁਣ। ਤੇ ਨਾਲੇ ਆਪਾਂ ਉੱਥੇ ਹੋਰ ਵੀ ਕੰਮ ਕਰ ਲੈਂਦੇ ਨਾਲ ਦੀ ਨਾਲ ਭਾਂਡਿਆਂ ਦੇ, ਤੇ ਥੋੜ੍ਹੇ ਥੋੜ੍ਹੇ ਮਾਂਜੇ ਜਾਂਦੇ ਨੇ, ਬਾਹਰ ਫਿਰ ਇਕੱਠੇ ਹੋ ਜਾਂਦੇ ਨੇ ਜੀ ਜ਼ਿਆਦਾ, ਵਾਰ-ਵਾਰ ਬਾਹਰੇ ਮਾਂਜੇ ਨਹੀਂ ਜਾਂਦੇ ਹੈਗੇ। ਬਾਕੀ ਕੰਮ ਜ਼ਿਆਦਾ ਆਪਾਂ ਅੰਦਰ ਕਰਨਾ, ਭਾਂਡੇ ਫਿਰ ਬਾਹਰੇ ਮਾਂਜਣੇ ਨੇ ਜੀ, ਫਿਰ ਤਾਂ ਇਕੱਠੇ ਕਰਕੇ ਮਾਂਜਣੇ ਪੈਂਦੇ ਨੇ। ਇਸ ਸਵੇਰੇ ਆਪਣੇ ਚਾਹ ਵਾਲੇ ਤੇ ਰੋਟੀ ਵਾਲੇ ਹੋ ਗਏ ਸੀ। ਇੱਕ ਵਾਰੀ ਚਾਹ ਬਣਾਉਂਦੇ ਹੁੰਦੇ ਹਾਂ ਜੀ ਆਪਾਂ, ਉਹ ਵੀ ਮੈਂ ਹੀ ਬਣਾਉਣੀ ਹੈ ਜੀ, ਤੇ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਦਿੰਦੇ ਹੁੰਦੇ ਹਾਂ। ਬੱਚੇ ਆਪਣੇ ਸੇਕ ਪੀ ਲੈਂਦੇ ਨੇ ਸਵੇਰੇ, ਚਾਹ ਨਹੀਂ ਪੀਂਦੇ। ਇਹ ਭਾਂਡੇ ਸਾਰੇ ਧੋ ਲਾਂਗੇ ਇੱਥੇ, ਪਰਾਤ ਵਗੈਰਾ ਵੀ ਸਾਰਾ ਭਾਂਡੇ ਜਾਣੀ ਟੋਟਲੀ ਜਿੰਨੇ ਹੁੰਦੇ ਨੇ ਜੀ ਆਪਣੇ ਦਿਨ ਦੇ ਵਿੱਚ ਬਾਹਰ ਹੀ ਧੋਣੇ ਪੈਂਦੇ ਨੇ ਸਾਰੇ ਲਿਆ ਕੇ। ਫਿਰ ਇੱਥੇ ਟੋਕਰੀ 'ਚ ਧਰ ਕੇ ਬਾਹਰ ਹੀ ਰੱਖ ਦੂੰਗੀ ਜੀ ਹੁਣ ਇਹਨਾਂ ਨੂੰ ਧੁੱਪੇ, ਜਦੋਂ ਸੁੱਕ ਗਏ ਫਿਰ ਲੈ ਜਾਂਗੇ ਅੰਦਰ, ਫਿਰ ਅੰਦਰ ਇਹਨਾਂ ਨੂੰ ਚਿਣ ਦਾਂਗੇ। ਜਦ ਤੱਕ ਦੁਪਹਿਰੇ ਫਿਰ ਮਾਂਜਣੇ ਪੈਣਗੇ, ਸ਼ਾਮ ਨੂੰ ਫਿਰ ਤਿੰਨ ਚਾਰ ਵਾਰੀ ਬਾਹਰੇ ਵੀ ਮਾਂਜੇ ਜਾਂਦੇ ਨੇ, ਅੰਦਰ ਤਾਂ ਪਤਾ ਹੀ ਨਹੀਂ ਹੁੰਦਾ ਜੀ, ਥੋੜ੍ਹੀ ਥੋੜ੍ਹੀ ਕਰਕੇ ਆਪਾਂ ਮਾਂਜੀ ਜਾਂਦੇ ਹਾਂ, ਕਿੰਨੀ ਕੁ ਵਾਰੀ ਮਾਂਜ ਲੈਂਦੇ ਹਾਂ। ਤੇ ਇੱਥੇ ਕੱਪੜੇ ਪਹਿਲਾਂ ਧੋ ਦਿੱਤੇ ਸੀ ਮੈਂ, ਕੱਪੜੇ ਵੀ ਤੈਹਾਂ ਲਾਉਣ ਵਾਲੇ ਬਹੁਤ ਇਕੱਠੇ ਹੋਏ ਪਏ ਨੇ ਜੀ। ਦੋ ਦਿਨ ਦੇ ਕੱਲ੍ਹ ਧੋਤੇ ਸੀ ਕੱਪੜੇ ਇਕੱਠੇ, ਉਹਨਾਂ ਦੀਆਂ ਤੈਹਾਂ ਨਹੀਂ ਲਾਈਆਂ ਗਈਆਂ ਦੋ ਦਿਨਾਂ ਦੇ ਕਰਕੇ, ਕੱਲ੍ਹ ਵੀ ਜ਼ਿਆਦਾ ਧੋਤੇ ਸੀਗੇ ਤੇ ਅੱਜ ਫੇਰ ਧੋਤੇ ਨੇ ਜੀ। ਇੱਕ ਖੇਸ ਚਾਦਰਾਂ ਧੋਤੀਆਂ ਨੇ। ਇਹ ਭਾਂਡੇ ਧੋ ਕੇ ਬਾਅਦ ਦੇ ਵਿੱਚ ਉਹਨਾਂ ਦੀਆਂ ਤੈਹਾਂ ਲਾ ਦਾਂਗੇ ਜੀ। ਅੱਜ ਇੱਥੇ ਮੇਰਾ ਸਿਰ ਵੀ ਦੁਖ ਰਿਹਾ ਸੀ, ਮਨ ਤਾਂ ਨਹੀਂ ਕਰਦਾ ਸੀ ਕੰਮ ਕਰਨ ਨੂੰ, ਪਰ ਇਕੱਲੇ ਜਾਣੇ ਆਪਾਂ ਛੱਡ ਕੇ ਨਹੀਂ ਪੈ ਸਕਦੇ ਜੀ, ਜਿਹੜੇ ਕੰਮ ਜ਼ਰੂਰੀ ਨੇ ਉਹ ਤਾਂ ਕਰਨੇ ਪੈਂਦੇ ਨੇ। ਪੈਂਦੀ ਵੀ ਆ ਜੀ, ਪਰ ਮੇਰਾ ਸਿਰ ਨਹੀਂ ਹਟਦਾ ਹੈਗਾ ਦਿਨ ਨੂੰ। ਗੋਲੀ ਵੀ ਲਈ ਸੀ ਮੈਂ, ਦਸ ਪੰਦਰਾਂ ਕੁ ਮਿੰਟ ਪਈ ਸੀ, ਸਿਰ ਨਹੀਂ ਹਟਿਆ ਹੈਗਾ, ਫਿਰ ਉੱਠ ਕੇ ਕੰਮ ਲੱਗ ਗਈ ਜੀ। ਦਿਨ ਨੂੰ ਮੇਰਾ ਸਿਰ ਨਹੀਂ ਹਟਦਾ ਜੀ, ਜਿੰਨੀ ਗੋਲੀ ਵੀ ਲੈ ਲਾਂ, ਪੈ ਵੀ ਜਾਵਾਂ ਤਾਂ ਵੀ ਨਹੀਂ ਹਟਦਾ ਹੈਗਾ ਜੀ, ਇਹ ਰਾਤ ਨੂੰ ਹਟਦਾ, ਫਿਰ ਸਾਰਾ ਦਿਨ ਦੁਖੀ ਹੋ ਜਾਂਦਾ ਹੁੰਦਾ ਜੀ, ਸਵੇਰੇ ਹੀ ਲੱਗ ਜੇ। ਸੁੱਤੇ ਉੱਠਣ ਸਾਰ ਲੱਗ ਗਿਆ ਸੀ ਸਿਰ ਦੁਖਣ, ਫਿਰ ਸਾਰਾ ਦਿਨ ਦੁਖੀ ਜਾਂਦਾ ਜੀ।
ਇਹ ਇੱਥੇ ਲੱਗ ਗਈ ਸੀ ਜੀ ਮੈਂ ਕੱਪੜਿਆਂ ਦੀ ਤਹਿਾਂ ਲਾਉਣ। ਇਹ ਖੇਸ ਆਪਾਂ ਤਹਿਾਂ ਲਾ ਦਿੱਤੇ ਨੇ ਇੱਧਰ, ਉੱਪਰ ਲੈਣ ਵਾਲੇ ਖੇਸ ਸੀ ਤੇ ਪ੍ਰੈਸ ਵਾਲਾ ਖੇਸ ਵੀ ਧੋ ਦਿੱਤਾ ਜੀ। ਪਹਿਲਾਂ ਆਪਾਂ ਦੀਵਾਲੀ ਨੂੰ ਧੋਤੇ ਸੀਗੇ, ਹੁਣ ਫਿਰ ਧੋ ਕੇ ਰੱਖ ਦਾਂਗੇ ਜੀ ਇਹਨਾਂ ਨੂੰ ਆਪਾਂ। ਹਲਕੇ ਜਿਹੇ ਕੰਬਲ ਕੱਢ ਲਏ ਨੇ ਹੌਲੇ ਥੋੜ੍ਹੇ ਜਿਹੇ, ਹਜੇ ਮੋਟੇ ਤਾਂ ਨਹੀਂ ਲਏ ਜਾਂਦੇ। ਇਹ ਸਾਰੇ ਕੱਪੜਿਆਂ ਦੀ ਤਹਿਾਂ ਲਾ ਦਾਂਗੇ। ਮੰਜਾ ਭਰਿਆ ਪਿਆ ਸੀ, ਇਹ ਕੋਲੇ ਹੋਰ ਮੰਜਾ ਡਾਹ ਕੇ ਮੈਂ ਉਹ 'ਤੇ ਬਹਿ ਕੇ ਲੱਗੀ ਹਾਂ ਜੀ ਤਹਿਾਂ ਲਾਉਣ। ਉਹ ਮੰਜੇ 'ਤੇ ਤਾਂ ਜਗ੍ਹਾ ਨਹੀਂ ਸੀ। ਅੱਜ ਇੰਨੇ ਕੱਪੜੇ ਇਕੱਠੇ ਹੋ ਗਏ। ਕਦੇ ਕਦੇ ਤਾਂ ਐਂ ਹੋ ਜਾਂਦਾ ਜੀ, ਬਹੁਤ ਜ਼ਿਆਦਾ ਇਕੱਠੇ ਹੋ ਜਾਂਦੇ ਨੇ। ਜੇ ਆਪਾਂ ਡੇਲੀ ਚੱਕ ਦਿੰਦੇ ਹਾਂ ਫੇਰ ਨਹੀਂ ਹੁੰਦੇ ਹੈਗੇ। ਇਹ ਧੋਣ ਵਾਲੇ ਦੋ ਦਿਨ ਦੇ ਹੋ ਗਏ ਸੀ ਕੱਲ੍ਹ, ਉਹਦੇ ਕਰਕੇ ਜ਼ਿਆਦਾ ਹੋ ਗਏ ਤੇ ਇੱਕ ਅੱਜ ਫੇਰ ਧੋ ਲੈਨੇ ਜੀ। ਉਹ ਹਜੇ ਲਾ ਕੇ ਲਿਆਉਣੇ ਨੇ ਤਾਰ ਤੋਂ, ਪਹਿਲਾਂ ਇਹਨਾਂ ਨੂੰ ਚੱਕਣ ਲੱਗ ਗਈ ਸੀ ਮੈਂ ਇੱਥੇ, ਫਿਰ ਉਹ ਵੀ ਲਿਆ ਕੇ ਤਹਿਾਂ ਲਾ ਦਾਂਗੇ। ਤੇ ਇੱਥੇ ਤਹਿਾਂ ਲਾ ਲਾ ਕੇ ਰੱਖ ਲੈਂਦੇ ਜੀ। ਖੇਸ ਤਾਂ ਹੁਣ ਮੈਂ ਧਰ ਦੂੰਗੀ ਜੀ, ਇਹਨਾਂ ਨੂੰ ਤਾਂ ਸਾਂਭ ਦੂੰਗੀ। ਕਈ ਸੂਟ ਤਾਂ ਮੇਰੇ ਹੀ ਹੋ ਜਾਂਦੇ ਨੇ ਜੀ ਵੱਧ ਤਾਂ। ਜਿੰਨਾ ਚਿਰ ਇਹ ਕੱਪੜੇ ਸੰਭਾਲੇ ਨਹੀਂ ਜਾਂਦੇ ਉਨਾ ਚਿਰ ਕੰਮ ਖਿੰਡੇ ਜਿਹੇ ਪਈ ਰਹਿੰਦੇ ਨੇ ਜੀ, ਐਂ ਲੱਗਦਾ ਵੀ ਕੋਈ ਕੰਮ ਹੀ ਨਹੀਂ ਕਰਿਆ ਹੈਗਾ, ਖਲਾਰਾ ਪਿਆ ਪਿਆ। ਕੱਪੜੇ ਆਪਣੀ ਆਪਣੀ ਜਗ੍ਹਾ 'ਤੇ ਸਾਂਭੇ ਜਾਣਗੇ, ਫਿਰ ਸੈੱਟ ਹੋਊਗਾ ਜੀ ਕੰਮ। ਫਿਰ ਹੌਲਾ ਜਿਹਾ ਹੋ ਜਾਂਦਾ ਕੰਮ, ਐਂ ਹੋ ਜਾਂਦਾ ਵੀ ਕੱਪੜੇ ਸਾਂਭੇ ਗਏ। ਕੱਪੜਿਆਂ ਦਾ ਸਾਰਿਆਂ ਤੋਂ ਵੱਡਾ ਕੰਮ ਲੱਗਦਾ। ਤਹਿਾਂ ਲਾਉਣ ਨੂੰ ਵੀ ਬਹੁਤ ਟਾਈਮ ਲੱਗ ਗਿਆ ਸੀ, ਪਰ ਇੱਥੇ ਆਪਾਂ ਸਾਰੀ ਵੀਡੀਓ ਨਹੀਂ ਬਣਾਈ ਹੈਗੀ ਜੀ, ਥੋੜ੍ਹੀ ਜਿਹੀ ਬਣਾਈ ਹੈ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ। ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆ ਰਹੇ ਨੇ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਚੈਨਲ 'ਤੇ ਆਉਣ ਲਈ welcome ਹੈ ਜੀ ਸਾਰਿਆਂ ਦਾ। ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਤੁਹਾਡੇ ਕਮੈਂਟ ਪੜ੍ਹ ਕੇ ਹੌਸਲਾ ਮਿਲਦਾ ਆਪਾਂ ਨੂੰ ਵੀਡੀਓ ਬਣਾਉਣ ਦਾ। ਬਹੁਤ ਪਿਆਰੀ YouTube family ਹੈ ਜੀ ਆਪਣੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਲੋਅਰਾਂ ਜਦੋਂ ਧੋਨੇ ਆਪਾਂ ਮਸ਼ੀਨ ਦੇ ਵਿੱਚ ਨਾ, ਇੱਕ ਤਾਂ ਇਹਨਾਂ ਦੇ ਨਾਲੇ 'ਚ ਪਾਏ ਹੁੰਦੇ ਨੇ ਜਿਹੜੇ, ਉਹਨਾਂ ਨੂੰ ਗੱਠਾਂ ਦੇਣੀਆਂ ਪੈਂਦੀਆਂ ਨੇ, ਕਈ ਨਹੀਂ ਨਿਕਲ ਜਾਂਦੇ ਨੇ ਵਿੱਚ ਹੀ, ਤੇ ਮਸ਼ੀਨ ਦੇ ਵਿੱਚ ਘੁੰਮ ਘੁੰਮ ਕੇ ਇਹਨਾਂ ਦੀਆਂ ਜੇਬਾਂ ਵੀ ਬਾਹਰ ਆ ਜਾਂਦੀਆਂ ਨੇ। ਪਹਿਲਾਂ ਵਾਲੀ ਮਸ਼ੀਨ 'ਚ ਇੰਨੇ ਨਹੀਂ ਉਲਝਦੇ ਸੀ ਕੱਪੜੇ ਸਾਡੇ, ਇਹ ਮਸ਼ੀਨ ਦੇ ਵਿੱਚ ਹੁਣ ਜ਼ਿਆਦਾ ਉਲਝਦੇ ਨੇ, ਇੱਕ ਦੂਜੇ ਦੇ ਵਿੱਚ ਐ ਉਲਝ ਜਾਂਦੇ ਨੇ ਜੀ, ਖਿੱਚ ਕੇ ਕੱਢਣੇ ਪੈਂਦੇ ਨੇ ਬਾਹਰ। ਇੱਥੇ ਲੱਗੀ ਹਾਂ ਜੀ ਮੈਂ ਹੁਣ ਪਿਆਜ਼ ਬਣਾਉਣ ਬੱਚਿਆਂ ਲਈ, ਇਕੱਲੇ ਪਿਆਜ਼ਾਂ ਦੀ ਸਬਜ਼ੀ ਦੇਸੀ ਘਿਓ 'ਚ ਬਣਾਉਂਗੀ। ਘਿਓ ਪਾ ਕੇ ਜੀਰਾ ਪਾ ਲੈਂਦੇ ਆਪਾਂ ਥੋੜ੍ਹਾ ਜਿਹਾ ਪਹਿਲਾਂ। ਇਹ ਪਿਆਜ਼ ਕੱਟ ਕੇ ਰੱਖੇ ਹੋਏ ਨੇ, ਧੋ ਲਏ ਨੇ ਜੀ ਕੱਟ ਕੇ ਇਹ ਆਪਾਂ।
ਇੱਕ ਨਾ ਰਸੋਈ ਦੀ ਟੂਟੀ ਨੇ ਬਹੁਤ ਔਖਾ ਕਰਿਆ ਹੋਇਆ। ਪਾਣੀ ਥੱਲੇ ਨਿਕਲਦਾ ਸਿੰਕਾਂ ਵਿੱਚ ਦੀ, ਉਹਦੇ ਕਰਕੇ ਇੱਥੇ ਕੋਈ ਵੀ ਕੰਮ ਨਹੀਂ, ਭਾਂਡਾ ਧੋਤਾ ਜਾਂਦਾ। ਇਹ ਪਿਆਜ਼ ਵੀ ਮੈਂ ਬਾਹਰ ਧੋ ਕੇ ਲਿਆਈ ਹਾਂ, ਬਾਹਰ ਕੱਢ ਕੇ ਇੱਥੇ ਧੋ ਕੇ ਲਿਆਈ ਹਾਂ। ਅੱਜ ਬਣਾਈਆਂ ਸੀਗੀਆਂ ਜੀ ਆਲੂ ਬੜੀਆਂ। ਆਲੂ ਬੜੀਆਂ ਬੱਚੇ ਨਹੀਂ ਖਾਂਦੇ ਹੈਗੇ, ਹੁਣ ਇਹ ਪਿਆਜ਼ ਬੱਚਿਆਂ ਲਈ ਬਣਾ ਰਹੀ ਹਾਂ। ਇੱਧਰ ਦੁੱਧ ਨੂੰ ਉਬਾਲੀ ਦਿੱਤੀ ਹੋਈ ਆਪਣੇ, ਇਹਨੂੰ ਭਾਂਡਿਆਂ 'ਚ ਪਾ ਲਾਂਗੇ। ਇੱਧਰ ਟੂਟੀ ਦਾ ਹਾਲ ਦਿਖਾਉਣੀ ਆ ਜੀ ਤੁਹਾਨੂੰ ਮੈਂ, ਇਹਨੇ ਇੰਨਾ ਦੁਖੀ ਕਰਿਆ ਹੋਇਆ ਨਾ। ਇਹ ਸਿੰਕ ਆਪਣੀ, ਇਹ ਪਾਣੀ ਦੇਖੋ, ਅੱਧਾ ਗਲਾਸ ਵੀ, ਇੱਕ ਸੌਰੀ ਇੱਕ ਗਲਾਸ ਵੀ ਜੇ ਧੋ ਲੈਂਦੇ ਆਪਾਂ ਇੱਥੇ ਕੌਲੀ ਗਲਾਸ ਕੋਈ ਵੀ, ਤਾਂ ਇਹ ਪਾਣੀ ਜਦੀ ਸਾਰਾ ਥੱਲੇ ਆ ਜਾਂਦਾ। ਕੌਲੀ ਗਲਾਸ ਤਾਂ ਦੂਰ ਦੀ ਗੱਲ ਹੈ ਜੀ, ਜੇ ਫਿਲਟਰ ਵੀ ਚੱਲਦਾ ਆਪਣਾ, ਉਹਦਾ ਪਾਣੀ ਆਉਂਦਾ, ਉਹ ਵੀ ਥੱਲੇ ਆ ਜਾਂਦਾ। ਇੱਕ ਤਾਂ ਇਹਦੀ ਇਹ ਜਾਲੀ ਵੀ ਟੁੱਟ ਗਈ, ਇਹ ਸਾਰੀ ਇਹ ਆਉਂਦੀ ਹੈ ਨਾਲ, ਇੱਥੋਂ ਦੀ ਪਾਣੀ ਬਾਹਰ ਨਿਕਲਦਾ ਤੇ ਇੱਧਰਲੀ ਜਾਮ ਹੋਈ ਪਈ ਹੈ, ਇਹ ਨਿਕਲਦਾ ਹੀ ਨਹੀਂ ਨਟ, ਇਹ ਜਾਮ ਹੋ ਗਿਆ। ਇਹ ਸਿੰਕ ਵਧੀਆ ਨਹੀਂ ਨਿਕਲੇ ਹੈਗੇ ਜੀ। ਇਹਦੇ ਤੋਂ ਪਹਿਲਾਂ ਜਿਹੜੇ ਪੁਰਾਣੇ ਲਾਏ ਹੁੰਦੇ ਸੀ ਉਹ ਬਹੁਤ ਵਧੀਆ ਸੀਗੇ, ਐਂ ਖਰਾਬ ਤਾਂ ਨਹੀਂ ਹੁੰਦੇ ਸੀ। ਹੁਣ ਇਹ ਥੱਲੇ ਪਾਣੀ ਆ ਜਾਂਦਾ ਜਦੀ, ਇਹ ਸਾਰੀ ਰਸੋਈ ਇੱਧਰ ਪਾਣੀ ਆ ਜਾਂਦਾ। ਇਹ ਇੰਨਾ ਕੁ ਜੀ ਆਪਣੇ ਇੱਧਰ ਜਾਲੀ ਹੈਗੀ ਹੈ, ਪਹਿਲਾਂ ਸਿੰਕ ਇੱਧਰ ਹੁੰਦਾ ਸੀ ਆਪਣਾ, ਉਹ ਜਾਲੀ ਵਿੱਚ ਦੀ ਇੱਧਰੋਂ ਪਾਣੀ ਨਿਕਲ ਜਾਂਦਾ। ਜੇ ਇਹੀ ਪਾਣੀ ਸਾਰਾ ਲੌਬੀ ਵਿੱਚ ਦੀ ਜਾਵੇ ਫਿਰ ਤਾਂ ਸਾਰਾ ਘਰ ਸਾਰਾ ਦਿਨ ਹੀ ਬੁਰਾ ਹਾਲ ਰਹੇ ਜੀ। ਇਹਦੇ ਕਰਕੇ ਰਸੋਈ ਵੀ ਆਪਣੀ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦੀ। ਇੱਕ ਵਾਰੀ ਸਵੇਰੇ ਬਾਹਰੋਂ ਪਾਣੀ ਲਿਆ ਕੇ ਸਾਫ਼ ਕਰ ਦਿੰਦੇ ਹਾਂ, ਵਾਰ-ਵਾਰ ਬਾਹਰ ਇੰਨੇ ਗੇੜੇ ਲੱਗਦੇ ਨਹੀਂ ਜੀ। ਭਾਂਡੇ ਵੀ ਬਾਹਰੇ ਸਾਫ਼ ਕਰਨੇ ਪੈਂਦੇ ਨੇ ਸਾਰੇ, ਟੋਕਰੀ 'ਚ ਢੱਕ ਕੇ ਲਿਆਉਣੀ ਆ ਮਾਂਜ ਕੇ। ਤੇ ਇੱਥੇ ਵੀਪਰ ਰੱਖਿਆ ਹੋਇਆ ਪਾਣੀ ਖਿੱਚਣ ਵਾਸਤੇ, ਇਹਦੇ ਨਾਲ ਬਹੁਤ ਕੰਮ ਵੱਧ ਜਾਂਦਾ ਜੀ। ਨਹੀਂ ਤਾਂ ਆਪਾਂ ਭਾਂਡੇ ਨਾਲ ਦੀ ਨਾਲ ਧੋ ਦਿੰਦੇ ਹਾਂ ਜਿਹੜੇ ਹੁੰਦੇ ਨੇ ਥੋੜ੍ਹੇ ਥੋੜ੍ਹੇ ਕਰਕੇ। ਜਿੱਧਰ ਆਪਾਂ ਸਬਜ਼ੀ ਵੀ ਬਣਾ ਰਹੇ ਹਾਂ, ਤੜਕਾ ਲਾ ਰਹੇ ਹਾਂ, ਨਾਲ ਹੀ ਆਪਾਂ ਭਾਂਡੇ ਵਗੈਰਾ ਧੋ ਦਿੰਦੇ ਹਾਂ। ਦੁੱਧ ਨੂੰ ਉਬਾਲੀ ਦਿੰਦੇ ਹਾਂ ਤਾਂ ਵੀ ਧੋ ਲੈਂਦੇ ਹਾਂ ਜੀ। ਪਰ ਹੁਣ ਬਾਹਰ ਛੱਡ ਕੇ ਸਾਰਾ ਕੁਛ ਇੱਧਰੋਂ ਕਰਕੇ ਫੇਰ ਧੋਣੇ ਪੈਂਦੇ ਨੇ ਜੀ ਜਾ ਕੇ, ਤੇ ਨਾਲੇ ਵਾਰ-ਵਾਰ ਨਹੀਂ ਧੋਤੇ ਜਾਂਦੇ, ਬਾਹਰ ਇਕੱਠੇ ਕਰਕੇ ਧੋਣੇ ਪੈਂਦੇ ਨੇ। ਇਹਦੇ ਵਿੱਚ ਆਪਾਂ ਪਾਈਪਾਂ ਦੇ ਤੇਜ਼ਾਬ ਵੀ ਪਾਤਾ। ਥੋੜ੍ਹੇ ਜਿਹੇ ਦਿਨ, ਪੰਦਰਾਂ ਕੁ ਦਿਨ ਵਧੀਆ ਚੱਲ ਪਿਆ ਸੀ ਪਾਣੀ, ਹੁਣ ਫੇਰ ਉਹੀ ਕੰਮ ਹੋ ਗਿਆ। ਪਤਾ ਨਹੀਂ ਕੀ ਗੱਲ ਹੈ ਜੀ ਇਹਦੇ ਵਿੱਚ। ਪਾਣੀ ਬਿਨਾਂ ਰਸੋਈ 'ਚ ਤਾਂ ਬਹੁਤ ਔਖਾ ਹੋ ਜਾਂਦਾ ਥੋੜ੍ਹਾ ਥੋੜ੍ਹਾ ਕਰਕੇ। ਜੇ ਬਾਕੀ ਭਾਂਡੇ ਵਗੈਰਾ ਬਾਹਰ ਧੋ ਲਿਆ ਜੀ, ਹੋਰ ਕੰਮ ਵੀ ਦਾਲ ਸਬਜ਼ੀ ਬਾਹਰ ਧੋ ਲਿਆਉਂਦੇ ਹਾਂ, ਕਈ ਵਾਰੀ ਇੱਥੇ ਕੰਮ ਕਰਦੇ ਹਾਂ, ਕੋਈ ਮਿਰਚਾਂ ਹੱਥ ਹੋ ਗਿਆ, ਕੋਈ ਹੋਰ, ਫੇਰ ਵੀ ਧੋਤਾ ਜਾਂਦਾ ਜੀ। ਉਨੇ ਕੁ ਨਾਲੇ ਪਾਣੀ ਬਾਹਰ ਆ ਜਾਂਦਾ ਤੇ ਫਿਲਟਰ ਦਾ ਪਾਣੀ ਆ ਜਾਂਦਾ ਬਾਹਰ।
ਹੁਣ ਆਏ ਆ ਜੀ ਵੀ ਪੈਪਾਂ ਨੂੰ ਠੀਕ ਹੋ ਜਾਣ ਤਾਂ ਠੀਕ ਹੈ, ਕਿਤੇ ਹੋਰ ਨਾ ਵੀ ਟਾਈਲਾਂ ਪੱਟ ਕੇ ਵਿੱਚੋਂ ਪੈਪ ਠੀਕ ਕਰਨੇ ਪੈਣ, ਸਾਫ਼ ਕਰਨੇ, ਫਿਰ ਬਾਹਲਾ ਕੰਮ ਵੱਧ ਜੂਗਾ। ਤੇਜ਼ਾਬ ਤਾਂ ਕਰਕੇ ਪਾਇਆ ਸੀਗਾ ਜੀ ਵੀ ਪੈਪਾਂ ਖੁੱਲ੍ਹ ਜਾਣਗੀਆਂ ਵਿੱਚੋਂ, ਨਾਲੇ ਪਿਓਰ ਤੇਜ਼ਾਬ ਪਾਇਆ ਸੀ ਲਿਆ ਕੇ, ਫਿਰ ਵੀ ਨਹੀਂ ਖੁੱਲੇ। ਪੰਦਰਾਂ ਕੁ ਦਿਨ ਚੱਲੇ ਨੇ ਮਸਾਂ। ਹੁਣ ਫਿਰ ਪਾਣੀ ਬਾਹਰ ਆਉਂਦਾ ਸਾਰਾ। ਓਨੇ ਟਾਈਮ ਦੇ ਵਿੱਚ ਮੈਂ ਇੱਧਰੋਂ ਦੁੱਧ ਪਾ ਲੈਂਦੀ ਹਾਂ ਜੀ ਭਾਂਡਿਆਂ ਦੇ ਵਿੱਚ, ਮਲਾਈ ਲਾ ਕੇ ਪਹਿਲਾਂ ਫਿਰ ਪਾਉਂਗੀ ਜੀ ਭਾਂਡਿਆਂ ਦੇ ਵਿੱਚ। ਬਾਹਰ ਭਾਂਡੇ ਮਾਂਜਣ ਕਰਕੇ ਨਾ ਟਾਈਮ ਵੱਧ ਲੱਗਦਾ ਜੀ ਕੰਮਾਂ ਨੂੰ। ਪੀਣ ਵਾਲਾ ਅਲੱਗ ਪਾ ਲਾਂਗੇ, ਦਹੀਂ ਵਾਲਾ ਅਲੱਗ ਪਾ ਦਿੰਦੇ ਹਾਂ ਜੀ। ਦੇਖ ਕੇ ਨਾਲੇ ਫਿਰ ਜਾਗ ਲਾਇਆ ਜਾਊਗਾ। ਹੁਣ ਥੋੜ੍ਹੇ ਜਿਹੇ ਗਰਮ ਦੁੱਧ ਨੂੰ ਜਾਗ ਲਾਉਣਾ ਪੈਂਦਾ, ਮੌਸਮ ਬਦਲ ਗਿਆ ਉਹਦੇ ਕਰਕੇ। ਪਿਆਜ਼ ਆਪਣੇ ਭੁੰਨੇ ਗਏ ਜੀ। ਲੂਣ ਮੈਂ ਪਹਿਲਾਂ ਪਾਤਾ ਸੀਗਾ ਇਹਦੇ ਵਿੱਚ, ਹਲਦੀ ਤੇ ਮਿਰਚਾਂ ਪਾ ਦਾਂਗੇ ਆਪਾਂ, ਤੇ ਮੇਥੀ ਪਾ ਦਿੱਤੀ ਹੈ ਜੀ ਸੁੱਕੀ। ਇਹ ਜਿਹੜੇ ਲਾਲ ਜਿਹੇ ਪਿਆਜ਼ ਹੁੰਦੇ ਨੇ ਨਾ, ਜ਼ਿਆਦਾ ਲਾਲ ਰੰਗ ਹੁੰਦਾ, ਉਹ ਸੀਗੇ ਅੱਜ, ਤਾਂ ਕਰਕੇ ਥੋੜ੍ਹੀ ਸਬਜ਼ੀ ਐਂ ਲੱਗਦਾ ਵੀ ਜ਼ਿਆਦਾ ਕਾਲੇ ਹੋ ਗਏ ਪਿਆਜ਼, ਪਰ ਨਹੀਂ, ਠੀਕ ਨੇ ਜੀ ਹੁਣ ਤਾਂ। ਦੋ ਤਰ੍ਹਾਂ ਦੇ ਪਿਆਜ਼ ਹੋਏ ਸੀਗੇ ਆਪਣੇ ਇੱਥੇ, ਇੱਕ ਇਹ ਸੀਗੇ, ਇੱਕ ਇਹ। ਦੋ ਥਾਵਾਂ ਤੋਂ ਪੌਦ ਲਾਈ ਸੀ ਲਿਆ ਕੇ, ਸ਼ਾਇਦ ਤਾਂ ਕਰਕੇ ਹੋ ਗਏ ਜੀ, ਅਲੱਗ-ਅਲੱਗ ਵੀ ਹੋਊਗਾ। ਇਹ ਜਿਹੜੇ ਜ਼ਿਆਦਾ ਲਾਲ ਨੇ, ਕੌੜੇ ਵੀ ਵੱਧ ਨੇ, ਬਹੁਤ ਔਖੇ ਕੱਟੇ ਜਾਂਦੇ ਨੇ। ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।